ਮੈਂ ਉਹ ਜਿੱਦ ਨਾਲ ਫਾਲਪਾ ਉਹ ਜਿੱਦ ਜੀ ਫਤਿਹ ਵਰਜਿੰਗ ਬ੍ਰੇਕਰ ਵੱਲੋਂ ਤਾਂ ਕੇ ਨਾਲ ਪੈਪੋ ਆ ਕਰਦੇ ਸੀ ਉਹ ਪਰਪੰਕ ਵਿੱਚ ਚਾਹ ਤੇ ਮੈਂ ਉਸੀ ਦਾ ਵਿਰੋਧ ਕੀਤਾ ਤੇ ਮੇਰਾ ਲੜਨ ਲੱਗ ਗਿਆ ਕਿ ਵੀ ਉਹਨਾਂ ਨੇ ਮੇਰੇ ਕਈ ਵਾਰ ਕੇਸ ਖਿਲਾੜੇ ਆ ਕਈ ਵਾਰ ਮੇਰੇ ਹੱਥੀ ਪੈ ਗਏ ਪਰਚਾ ਕਰਾ ਦਿੰਦੇ ਕਿਉਂਕਿ ਮੈਂ ਇੱਕ ਪਿੱਛੜ ਹਿੰਦੂ ਫੈਮਿਲੀ ਤੋਂ ਆ ਸਿੰਨੇ ਸੱਚ ਕੇ ਆਪਣਾ ਪ੍ਰਚਾਰ ਕਰਕੇ ਆਪਣਾ ਪਰਿਵਾਰ ਪਾਲਦਾ ਪਿਆ ਉਹ ਛੋਟੇ ਛੋਟੇ ਗੱਲ ਤੋਂ ਰੰਜਿਸ਼ ਪਾਸ਼ੇ ਰਾ ਕਿ ਮੇਰੇ ਨਾਲ ਹਮੇਸ਼ਾ ਹੀ ਲੜਦੇ ਆਏ ਆ ਅੱਜ ਵੀ ਉਹਨਾਂ ਨੇ ਮੇਰੇ ਕਲੇਸ ਕੁੱਤੇ ਵਾਲੇ ਮੇਰੇ ਪੱਗ ਖਲਾੜਦੇ ਨਾਲੇ ਸੁੱਟੇ ਤੇ ਮੇਰੇ ਸਿਰ ਦੇ ਵਿੱਚ ਰੋੜੇ ਮਾਰੇ ਆ ਮੈਨੂੰ ਕੋਈ ਬੋਲਿਆ ਨਹੀਂ ਜਾਇ ਕਰਦਾ ਕਿਹੜੀ ਜਗ੍ਹਾ ਤੁਹਾਡੇ ਬੱਗੀ ਛੱਟ ਦਿਖਾਉ ਜਾਈਏ ਮੇਰੇ ਸਿਰ ਦੇ ਵਿੱਚ ਤਾਂ ਫੋਟੋ ਦਿਖਾ ਮੇਰਾ ਸਿਰ ਫੋਨ ਲਾਇਆ ਤੇ ਇਹ ਆਖਦੇ ਮੇਰੀ ਬਾਤ ਵੀ ਲੱਗੀ ਹੋਈ ਹੈ ਕੀ ਜਾਂਦੇ ਤੁਸੀਂ ਮਨਵਾ ਮੈਨੂੰ ਇਨਸਾਨ ਮਿਲਣਾ ਚਾਹੀਦਾ ਕਿਹੜੇ ਲੱਗ ਉਹਨਾਂ ਦੇ ਪਰਚਾ ਨੂੰ ਜੇ ਰੰਕੀ ਕਾਰਵਾਈ ਕਰਨੀ ਚਾਹੀਦੀ ਪਰ ਉਹ ਹੋ ਨਹੀਂ ਰਹੀ ਕਿਉਂਕਿ ਇਹਨਾਂ ਦਾ ਇੱਕ ਰਿਸ਼ਤੇਦਾਰ ਹੈ ਐਸਐਮਓ ਲੱਗਾ ਸਿੰਘਵਾਲ ਦੇ ਵਿੱਚ ਉਹਨਾਂ ਨੇ ਪੈਸੇ ਦੇ ਯੋਰ ਨਾਲ ਮੈਨੂੰ ਇੱਥੇ ਕੋਈ ਪੁੱਛਣਾ ਨਹੀਂ ਦੇਿਆ ਕਿਹੜਾ ਪਿੰਡ ਕਿਹੜਾ ਤੁਹਾਡਾ ਪਿੰਡ ਬਰੀਆਰ ਤੇ ਕੀ ਨਾਂ ਜਣਾ ਨੇ ਤੁਹਾਡੇ ਮਤਲਬ ਤੁਹਾਡਾ ਨਾਂ ਕੀ ਮੇਰਾ ਨਾਂ ਸੰਦੀਪ ਸਿੰਘ ਤੇ ਜਿਨ੍ਹਾਂ ਨੇ ਮਾਰੇ ਉਹਦਾ ਨਾਂ ਕੀ ਬਬਲੂ ਗਰਸ਼ਮ ਸਿੰਘ ਬਬਲੂ son of ਜਗਿੰਦਰਪਾਲ ਕੁੱਤੂ ਜੰਦੇ ਵੀ ਹੁਣ ਮਤਲਬ ਇਨਸਾਫ ਮਿਲੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹਾਂ ਹਾਂ ਜੀ ਜੀ ਨਾ ਮੇਰੇ ਜੀ ਨਾ ਉਹਦੇ ਤੇ ਪਰਚਾ ਕੀਤਾ ਤੇ ਮੈਂ ਰੀਡ ਮਿਡਲੈਂਡ ਤੋਂ ਇਨਕਾਰ ਕਰਦਾ ਨਾ ਭਾਵੇਂ ਜੋ ਮਰਜ਼ੀ ਮੈਨੂੰ ਹੋ ਜਾਈ ਭਾਈ ਮੇਰੇ ਬੱਚੇ ਰੋਣ ਤੂੰ ਮੇਰੇ ਬੱਚੇ ਨੂੰ ਪੁੱਛ ਕੇ ਬੇਰੋਣੇ ਕਿੱਦਾਂ ਮੇਰੇ ਰੋੜਾ ਮਾਰਿਆ ਕਿਸ ਤਰ੍ਹਾਂ ਨੇ ਮੇਰੇ ਮੇਰੇ ਵਾਲ ਪੁੱਟੇ ਕਿਸ ਤਰ੍ਹਾਂ ਮੇਰਾ ਕੰਗਾ ਤੋੜ ਦਿੱਤਾ ਨਾਲੀ ਦੇ ਵਿੱਚ ਸੁੱਟ ਦਿੱਤਾ ਅੱਜ ਇਹ ਗੁਰਦਾਸਪੁਰ ਦੀਆਂ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਸਿਰਫ ਆਗੂ ਸਹਿਬਾਨ ਜੋ ਐਸਐਸਪੀ ਦਫਤਰ ਗੁਰਦਾਸਪੁਰ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਆ ਔਰ ਜਿਸ ਦਾ ਮੇਨ ਕਾਰਨ ਇਹ ਹੈ ਕਿ ਜੋ ਗਿਆਨੀ ਸੰਦੀਪ ਸਿੰਘ ਵਾਸੀ ਪਿੰਡ ਬਰੀਆਰ ਜੋ ਪਿਛਲੇ ਦਿਨੀ ਕੁਝ ਸ਼ਰਾਰਤੀ ਅਨਸਰਾਂ ਨੇ ਸਿੱਧੇ ਤੌਰ ਤੇ ਟਾਰਗੇਟ ਕਰਕੇ ਸੰਦੀਪ ਸਿੰਘ ਹੋਣਾ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਉਹਨਾਂ ਦੇ ਕੇਸਾਂ ਦੀ ਬਦਬੀ ਕੀਤੀ ਗਈ ਔਰ ਕਕਾਰਾਂ ਦੀ ਵੀ ਬਦਬੀ ਕੀਤੀ ਗਈ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆਨੀ ਸੰਦੀਪ ਸਿੰਘ ਹੁੜਾ ਵੱਲੋਂ ਜਿੱਥੇ ਗੁਰਮਤਿ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਇੱਕ ਪ੍ਰਚਾਰਕ ਦੇ ਰੂਪ ਦੇ ਵਿੱਚ ਉਹ ਸਮਾਜ ਦੇ ਵਿੱਚ ਵਿਚਰ ਰਹੇ ਨੇ ਪਰ ਉਹਨਾਂ ਦੇ ਹੀ ਕੁਝ ਅਸਰਾਰਤੀ ਅਨਸਰ ਜੋ ਉਹਨਾਂ ਦੇ ਆਂਡ ਗਵਾਲ ਵਿੱਚ ਵਸਦੇ ਹੋ ਲੰਬੇ ਸਮੇਂ ਤੋਂ ਪਿਛਲੇ ਕਾਫੀ ਕੁਝ ਸਾਲਾਂ ਤੋਂ ਉਹਨਾਂ ਨੂੰ ਹਰ ਗੱਲ ਦੇ ਉੱਪਰ ਤੰਗ ਪ੍ਰੇਸ਼ਾਨ ਕਰਦੇ ਨੇ ਕਾਫੀ ਉਹਨਾਂ ਦੇ ਖਿਲਾਫ ਉਹਨਾਂ ਨੇ ਅੱਗੇ ਵੀ ਐਕਸ਼ਨ ਚੁੱਕੇ ਨੇ ਹੁਣ ਫੇਰ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਪਰ ਇਸ ਦਾ ਸਖਤ ਵਿਰੋਧ ਕਰਦਿਆਂ ਅੱਜ ਸਾਰੀਆਂ ਜਥੇਬੰਦੀ ਐਸਐਸਪੀ ਕੋਲ ਅਰਦਾਸ ਪਰ ਪਹੁੰਚੇ ਨੇ ਕਿ ਜੋ ਕੇਸਾਂ ਦੀ ਔਰ ਕਕਾਰਾਂ ਦੀ ਬੇਦਬੀ ਕੀਤੀ ਗਈ ਆ ਉਹਦੇ ਉੱਪਰ ਬਣਦੀ ਜਿਹੜੀ ਆ ਕਾਰਵਾਈ ਕੀਤੀ ਜਾਵੇ ਉਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਪਰ ਪਰਚਾ ਦਰਜ ਕੀਤਾ ਜਾਵੇ ਇਹ ਅਪੀਲ ਲੈ ਕੇ ਇਹ ਮੰਗ ਲੈ ਕੇ ਅਸੀਂ ਐਸਐਸਪੀ ਗੁਰਦਾਸਪੁਰ ਜੀ ਕੋਲ ਪਹੁੰਚੇ ਆ ਔਰ ਆਸ ਕਰਦੇ ਹਾਂ ਕਿ ਇਹ ਸਾਰੀਆਂ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਸਾਡੀ ਜਿਹੜੀ ਅਦਰਦਿਆ ਉਹਨੂੰ ਪ੍ਰਸ਼ਾਸਨ ਮਹਿਸੂਸ ਕਰੂਗਾ ਔਰ ਜਿਹੜੀ ਬੰਦੀ ਕਾਰਵਾਈ ਆ ਉਹ ਇਹਨਾਂ ਦੋਸ਼ੀਆਂ ਦੇ ਉੱਪਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਰੇ ਜੋ ਇਲਾਕੇ ਦੇ ਸਿੰਘ ਨੇ ਇੱਥੇ ਇਕੱਠੇ ਹੋਏ ਨੇ ਜੋ ਸੰਦੀਪ ਸਿੰਘ ਬਰਿਆਰਾਂ ਦਾ ਰਹਿਣ ਵਾਲਾ ਉਹਨਾਂ ਦਾ ਜੋ ਝਗੜਾ ਹੋਇਆ ਸੀ ਉਹਦੇ ਵਿੱਚ ਜੋਰੇ ਗਵੰਢੀ ਗਰੇ ਉਹਨਾਂ ਨੇ ਝਗੜਾ ਦੇ ਕੀਤਾ ਕੀਤਾ ਪਰ ਇੱਕ ਆਪਸ ਦੇ ਵਿੱਚ ਝਗੜਾ ਹੋ ਜਾਂਦਾ ਇੱਕ ਉਹਨਾਂ ਦੀ ਦਸਤਾਰ ਲਾਈ ਗਈ ਹੈ ਤੇ ਕੰਗਾ ਜਿਹੜਾ ਫੜ ਕੇ ਤੋੜਿਆ ਗਿਆ ਉਹਨੂੰ ਜਾਨ ਬੁੱਝ ਕੇ ਉਹਰੇ ਕਕਾਰਾਂ ਦੀ ਬਿਦਬੀ ਉਹ ਰੀ ਸ੍ਰੀ ਸਾਹਿਬ ਦੀ ਉਹ ਰੀ ਕੰਗੇ ਦੀ ਉਹਨੂੰ ਕੇਸਾਂ ਤੋਂ ਫੜ ਫੜ ਕੇ ਥੱਲੇ ਸੁੱਟਿਆ ਗਿਆ ਉਹਦਾ ਸਿਰ ਥੱਲੇ ਮਾਰਿਆ ਗਿਆ ਜਿਹੜੇ ਨਾਲ ਜੋ ਰਿਪੋਰਟ ਦੇ ਵਿੱਚ ਆਇਆ ਤੇ ਪੂਰੇ ਸਿਰ ਦੇ ਵਿੱਚ ਖੂਨ ਵੀ ਜੰਮਿਆ ਤੇ ਇਹ ਹੁਣ ਦਾ ਕੰਮ ਨਹੀਂ ਇਹ ਕੋਈ ਅੱਜ ਤੋਂ 3-4 ਸਾਲ ਪਹਿਲਾਂ ਅਸੀਂ ਪਹਿਲਾਂ ਵੀ ਇਹਨਾਂ ਦੇ ਘਰ ਇਹਨਾਂ ਦੇ ਪਿੰਡ ਇਕੱਠੇ ਹੋਏ ਸੀ ਤੇ ਇਹਨਾਂ ਦੀ ਚੌਂਕੀ ਵਿੱਚ ਇਹ ਰਿਪੋਰਟ ਵੀ ਕੀਤੀ ਗਈ ਸੀ। ਉਦੋਂ ਇਹਦੀ ਸਿੰਘਣੀ ਦੀ ਦਸਤਾਰ ਲਾਈ ਗਈ ਸੀ ਤੇ ਇਹਦੀ ਸ਼੍ਰੀ ਸਾਹਿਬ ਦੀ ਵੀ ਵਿਦਬੀ ਉਦੋਂ ਕੀਤੀ ਗਈ ਸੀ। ਉਦੋਂ ਚੌਂਕੀ ਵਿੱਚ ਬਹਿ ਕੇ ਤੇ ਬਰਿਆਰਾਂ ਚੌਂਕੀ ਦੇ ਵਿੱਚ ਬਹਿ ਕੇ ਸਾਰੇ ਸਿੰਘਾਂ ਦੇ ਸਾਹਮਣੇ ਇਹ ਫੈਸਲਾ ਹੋਇਆ ਸੀ। ਇਹਨਾਂ ਦਾ ਝਗੜਾ ਮੁੱਕਾ ਉਦੋਂ ਬਾਅਦ ਚ ਉਥੇ ਕਈ ਵਾਰ ਉਸੇ ਚੌਂਕੀ ਦੇ ਵਿੱਚ ਇਹਨਾਂ ਦਾ ਬਹਿ ਕੇ ਫੈਸਲਾ ਹੋਇਆ ਤੇ ਹੁਣ ਜਿਹੜੀ ਲੜਾਈ ਹੋਈ ਹੈ ਸੰਦੀਪ ਸਿੰਘ ਹੁਣ ਉਥੇ ਸਰਕਾਰੀ ਹਸਪਤਾਲ ਉਥੇ ਦਾਖਲ ਹੈ ਉਹਨੂੰ ਸੱਟਾਂ ਲੱਗੀਆਂ ਨੇ। ਤੇ ਇਹਨਾਂ ਨੇ ਇਹਦੇ ਕੇਸਾਂ ਦੀ ਵਿਧਵੀ ਕੀਤੀ ਗਈ ਯਾਰ ਅਸੀਂ ਉਥੇ ਹਸਪਤਾਲ ਵੀ ਗਏ ਸੀ ਕੱਲ ਇੱਥੇ ਨੀਨਾਨਗਰ ਥਾਣੇ ਦੇ ਵਿੱਚ ਵੀ ਗਏ ਸੀ ਤੇ ਉਹਨਾਂ ਨੂੰ ਕੱਲ ਦਾ ਸਮਾਂ ਦਿੱਤਾ ਗਿਆ ਸੀ ਪਰ ਉਹ ਕੋਈ ਕਾਰਵਾਈ ਹੁਣ ਤੱਕ ਨਹੀਂ ਕੀਤੀ ਗਈ ਤੇ ਹੁਣ ਅਸੀਂ ਸਾਰੇ ਸਿੰਘ ਇਕੱਠੇ ਹੋ ਕੇ ਤੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ ਉਹਨਾਂ ਨੂੰ ਆਪਣੀ ਐਪਲੀਕੇਸ਼ਨ ਦਵਾਂਗੇ ਤੁਹਾਨੂੰ ਉਮੀਦ ਹੈ ਵੀ ਉਹ ਜੋ ਇਹ ਲੰਮੇ ਸਮੇਂ ਤੋਂ ਸੰਦੀਪ ਸਿੰਘ ਦਾ ਝਗੜਾ ਚੱਲਦਾ ਉਹ ਇਹ ਆਪਣੇ ਇਹਦਾ ਖਤਮ ਕਰਨਗੇ ਸੋ ਉਹਨਾਂ ਨੂੰ ਮਿਲ ਕੇ ਤੇ ਬਾਅਦ ਦੇ ਵਿੱਚ ਜੋ ਵੀ ਇਹਦੋਂ ਅੱਗੇ ਕਾਰਵਾਈ ਹੋਏਗੀ ਉਹ ਸਾਰੇ ਸਿੰਘ ਇਨਸਾਫ ਹਨ ਉਮੀਦ ਹੈ ਭੀ ਇਨਸਾਫ ਮਿਲੇਗਾ ਤੇ ਬਾਕੀ ਜੋ ਬਾਅਦ ਵਿੱਚ ਹੋਏਗੀ ਉਹ ਸਾਰੇ ਸਿੰਘ ਮਿਲਣਗੇ ਤੇ ਉਹ ਜੋ ਵੀ ਹੋਏਗਾ ਅੱਗੇ ਕਾਰਵਾਈ ਕਰਨਗੇ ਕਾਰਨ ਇਹ ਹੈ ਵੀ ਇਹ ਹਿੰਦੂ ਪਰਿਵਾਰ ਨਾਲ ਸੰਬੰਧਿਤ ਰੱਖਦੇ ਨੇ ਤੇ ਇਹਨਾਂ ਨੇ ਅਮਰ ਛਕ ਲਿਆ ਇਹ ਸਿੱਖ ਬਣ ਗਏ ਨੇ ਲਾਗੇ ਸਾਰੇ ਪਰਿਵਾਰ ਦੂਸਰੇ ਨੇ ਉਹ ਇਹਨਾਂ ਨਾਲ ਜੋ ਆਪਸ ਦੇ ਵਿੱਚ ਇਹਨਾਂ ਦਾ ਭਾਈਚਾਰਾ ਸਾਰਾ ਉਹ ਇਹਨਾਂ ਨਾਲ ਹੀਰਖਾ ਕਰਦਾ ਪਹਿਲਾ ਜਦੋਂ ਪਹਿਲੀ ਵਾਰ ਇਹ ਜਿਹੜਾ ਮਸਲਾ ਸਾਡੇ ਧਿਆਨ ਵਿੱਚ ਆਇਆ ਸੀ ਉਦੋਂ ਵੀ ਇਹਨੇ ਪੋਥੀਆਂ ਰੱਖੀਆਂ ਸੀ ਤੇ ਉਦੋਂ ਥਾਣੇ ਵਿੱਚ ਉੱਥੇ ਜੋ ਚਮਕੀ ਹੈ ਇਹਨਾਂ ਦੇ ਪਿੰਡ ਉੱਥੇ ਇਹ ਬੀੜੀਆਂ ਸਾਨੂੰ ਸੁੱਟਣ ਦਾ ਕੇਸ ਆਇਆ ਸੀ ਇਹ ਜਥੇਬੰਦ ਜਥੇਬੰਦਿਆਂ ਵੱਲੋਂ ਸਾਨੂੰ ਭੇਜਿਆ ਗਿਆ ਸੀ ਤੇ ਉਦੋਂ ਵੀ ਇੰਨਾ ਇਹਨੇ ਪੋਥੀਆਂ ਰੱਖੀਆਂ ਸੀ ਘਰ ਤੇ ਉਹ ਬੀੜੀਆਂ ਸੁੱਟਦੇ ਰਹਿੰਦੇ ਨੇ ਇਹਨਾਂ ਦੇ ਘਰ ਲਾਗੇ ਜੇ ਕੱਚੇ ਇਨਸਾਫ ਮਿਲਦਾ ਠੀਕ ਹੈ ਨਹੀਂ ਤਾਂ ਅਸੀਂ ਵੀ ਕਰਾਂਗੇ ਹਾਂਜੀ ਫਿਰ ਅੱਗੇ ਜਥੇਬੰਦਿਆਂ ਤੱਕ ਤੇ ਗੱਲ ਪਹੁੰਚੇਗੀ ਜਰੂਰ ਹੁਣ ਤੇ ਥੋੜੇ ਇਲਾਕੇ ਦੇ ਜਿਹੜੇ ਸਿੰਘ ਨੇ ਇਹ ਚੋਣ ਵਿੱਚ ਸਿੰਘ ਰਿਓ ਇਕੱਠੇ ਹੋਏ ਨੇ ਜਦੋਂ ਅੱਗੇ ਵੀ ਫਿਰ ਇਨਸਾਫ ਦੇ ਤੇ ਮਿਲਣਾ ਚਾਹੀਦਾ ਹੈ ਇਨਸਾਫ ਤੇ ਮਿਲੇਗਾ ਜੀ